ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ। ਮੈਂ ਅੱਜ ਇੱਕ ਵੀਡੀਓ ਬਣਾ ਕੇ ਪਾਉਣ ਲੱਗਿਆ। ਇਹ ਵੀਡੀਓ ਮੇਰੇ ਆਪਣੇ ਮਕਾਨ ਦੀ ਆ। ਇਹ ਵੀਡੀਓ ਮੈਂ ਕਿਉਂ ਪਾ ਰਿਹਾ? ਕਿਉਂਕਿ ਮੈਨੂੰ ਅਠਾਰਾਂ ਵੀਹ ਸਾਲ ਹੋ ਗਏ ਮੈਂ ਕੰਬਾਈਨ 'ਤੇ ਡਰਾਈਵਰੀ ਕਰਦਾ, ਅਤੇ ਉਸ ਤੋਂ ਬਾਅਦ ਮੈਨੂੰ ਬੱਚਿਆਂ ਨੂੰ ਕਬੱਡੀ ਖਿਡਾਉਣ ਦਾ ਸ਼ੌਂਕ ਆ, ਜਾਂ ਕਿਸੇ ਬੱਚੇ ਨੇ ਫੌਜ ਦੇ ਵਿੱਚ ਭਰਤੀ ਹੋਣਾ, ਉਹਨਾਂ ਦੀ ਮੈਂ ਮਿਹਨਤ ਲਵਾਉਣਾ। ਅਤੇ ਉਹ ਚੀਜ਼ਾਂ ਨੂੰ ਦੇਖ ਕੇ ਬਹੁਤ ਵੀਰਾਂ ਨੂੰ ਇਹ ਚੀਜ਼ ਦਾ ਵਹਿਮ ਹੋਇਆ ਵਾ ਵੀ ਭਗਵਾਨ ਸਿੰਘ ਪਤਾ ਨਹੀਂ ਕਿੰਨੇ ਕੁ ਪੈਸੇ ਇਕੱਠੇ ਕਰਦਾ, ਬਾਹਰੋਂ ਲੋਕਾਂ ਤੋਂ ਪੈਸੇ ਮੰਗਾਉਂਦਾ। ਜਦੋਂ ਉੱਧਰ ਮੈਂ ਮਸ਼ੀਨ 'ਤੇ ਹੁੰਦਾ ਅਤੇ ਮੈਂ ਕੁਛ ਨਾ ਕੁਛ ਜਿੰਨੇ ਕੁ ਜੋਗਾ ਹੈਗਾ, ਕਿਸੇ ਨੂੰ ਕੋਈ ਹਜ਼ਾਰ ਦੋ ਹਜ਼ਾਰ ਦੀ ਖਰਚੇ ਪਾਣੀ ਦੀ ਲੋੜ ਪੈਂਦੀ ਆ, ਕੋਈ ਭੈਣ ਭਰਾ ਫੋਨ ਕਰ ਦਿੰਦਾ ਤਾਂ ਮੈਂ ਉਹ ਵੀ ਪਾ ਦਿੰਦਾ ਸੀ। ਅਤੇ ਉਹਦੇ ਵਾਸਤੇ ਵੀ ਮੈਨੂੰ ਹੁਣ ਫੋਨ ਆਉਂਦੇ ਆ ਵੀ ਸਾਨੂੰ ਆਹ ਚਾਹੀਦਾ, ਉਹ ਚਾਹੀਦਾ, ਹੈ ਨਾ। ਚਲੋ ਉਹਨਾਂ ਦਾ ਵੀ ਕਸੂਰ ਨਹੀਂ, ਉਹਨਾਂ ਦੇ ਮਨਾਂ 'ਚ ਇਹ ਆ ਵੀ ਪਤਾ ਨਹੀਂ ਭਗਵਾਨ ਸਿੰਘ ਨੂੰ ਕਿੰਨਾ ਕੁ ਬਾਹਰੋਂ ਪੈਸਾ ਆਉਂਦਾ, ਫੰਡ ਆਉਂਦਾ। ਅਤੇ ਵੀ ਮੈਨੂੰ ਕੋਈ ਕਿਸੇ ਤੋਂ ਫੰਡ ਨਹੀਂ ਆਉਂਦਾ, ਨਾ ਮੈਂ ਕਿਸੇ ਤੋਂ ਪੈਸਾ ਮੰਗਾਉਣਾ। ਚਲੋ ਮੇਰੇ ਦੋਸਤ ਮਿੱਤਰ ਹੈਗੇ ਨੇ, ਮੈਨੂੰ ਦੋ ਚਾਰ ਵਾਰੀ ਲੋੜ ਪਈ ਆ ਅਤੇ ਉਹ ਮੈਂ ਆਪਣੇ ਆਪ ਵਾਸਤੇ ਪੈਸੇ ਕਿਸੇ ਤੋਂ ਮੰਗਾਏ ਆ ਵੀ ਮੈਨੂੰ ਭਾਈ ਆਹ ਵਾਸਤੇ ਲੋੜ ਆ। ਮੈਂ ਕਿਸੇ ਬੱਚੇ ਦੇ ਜਾਂ ਕਿਸੇ ਗਰੀਬ ਦੇ ਇਲਾਜ ਦੇ ਨਾਂ 'ਤੇ ਅੱਜ ਤੱਕ ਇੱਕ ਰੁਪਈਆ ਨਹੀਂ ਕਿਸੇ ਤੋਂ ਮੰਗਾਇਆ, ਨਾ ਹੀ ਕਿਸੇ ਬੱਚੇ ਦੇ ਮਾਂ ਪਿਓ ਤੋਂ ਪੈਸਾ ਮੰਗਿਆ। ਮੈਂ ਆਪਦੀ ਮਿਹਨਤ ਕਰਦਾ, ਮੈਨੂੰ ਸ਼ੌਂਕ ਅਤੇ ਮੈਂ ਉਹ ਬੱਚਿਆਂ 'ਤੇ ਪੈਸਾ ਲਾਉਣਾ। ਅਤੇ ਆਹ ਮੇਰੇ ਘਰ ਦੇ ਤੁਸੀਂ ਹਾਲਾਤ ਦੇਖ ਲਓ। ਆਹ ਲੈਟਰਿਨ ਆ, ਫਲੱਸ਼ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਉਸ ਦਾ ਵੀ ਵਾਰ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ, ਇਹ ਕੱਪੜਾ ਲੱਗਿਆ ਹੋਇਆ, ਆਮ ਗਾਰੇ ਦੇ ਵਿੱਚ ਇੱਟਾਂ ਨੇ। ਇਹ ਮੇਰੀ ਮਜਬੂਰੀ ਬਣ ਗਈ ਦਿਖਾਉਣਾ, ਮੇਰਾ ਕੋਈ ਸ਼ੌਂਕ ਨਹੀਂ ਸੀ, ਨਾ ਹੀ ਮੈਂ ਕਿਤੇ ਪਹਿਲਾਂ ਵੀਡੀਓ ਬਣਾ ਕੇ ਪਾਈਆਂ। ਅਤੇ ਹੁਣ ਤੁਹਾਨੂੰ ਮੈਂ ਅੰਦਰ ਦਾ ਦਿਖਾਉਣਾ। ਇਹ ਮੇਰੇ ਅੰਦਰ ਦਾ ਘਰ ਆ। ਤੋਂ ਬਾਅਦ ਇਹ ਵਾਲਾ ਆ ਗਿਆ ਬਾਥਰੂਮ ਦਾ ਵਾਰ, ਜਿੱਥੇ ਆਪਾਂ ਇਸ਼ਨਾਨ ਕਰਦੇ ਹਾਂ। ਇਹ ਦੇਖੋ, ਇਹ ਬਾਥਰੂਮ ਆ ਗਿਆ, ਉਹ ਸਾਹਮਣੇ ਕੱਪੜੇ ਧੋਣ ਵਾਲੀ ਮਸ਼ੀਨ ਪਈ ਆ। ਅਤੇ ਇਹ ਬਾਥਰੂਮ ਦੀ ਉੱਪਰਲੀ ਛੱਤ ਆ ਗਈ ਆ। ਦੇਖੋ, ਮੇਰੇ ਬਾਥਰੂਮ ਦੀ ਛੱਤ ਡਿੱਗ ਪਈ, ਮੈਥੋਂ ਉਹ ਨਹੀਂ ਦੁਬਾਰਾ ਬਣਾਈ ਗਈ, ਠੀਕ ਹੈ ਨਾ, ਕਿਉਂਕਿ ਮੈਂ ਜ਼ਿਆਦਾ ਉਸ ਪਾਸੇ ਉਲਝਾਂ ਵੀ ਕੋਈ ਬੱਚਾ ਮਾੜੇ ਕੰਮ ਤੋਂ ਹਟਾ ਸਕੀਏ ਆਪਾਂ। ਇਹ ਇਹ ਦੇਖੋ, ਇਹ ਮੇਰੇ ਨਹਾਉਣ ਵਾਲੇ ਬਾਥਰੂਮ ਨੂੰ ਵਾਰ ਲੱਗਿਆ ਹੋਇਆ। ਅੱਗੇ ਮੇਰਾ ਘਰ ਦੇਖ ਲਓ, ਸਾਰੇ ਹੀ ਘਰ ਦੇ ਵਿੱਚ ਕੱਚਾ, ਕਿਤੇ ਕੋਈ ਫਰਸ਼ ਨਹੀਂ ਲੱਗੀ ਹੋਈ। ਦੇਖੋ, ਸਾਰਾ ਘਰ ਬਿਲਕੁਲ ਕੱਚਾ ਗਾ, ਠੀਕ ਆ ਜੀ। ਅਤੇ ਇਹ ਜਿਹਨੂੰ ਆਪਾਂ ਮੇਨ ਗੇਟ ਕਹਿ ਦਿੰਦੇ ਹਾਂ, ਉਹ ਆ ਗਿਆ। ਅਤੇ ਵੀਰੋ, ਵੀ ਜੇ ਕੋਈ ਬੰਦਾ ਚੰਗਾ ਕੰਮ ਕਰਨਾ ਚਾਹੁੰਦਾ ਤਾਂ ਉਹਦੇ 'ਤੇ ਬਿਨਾਂ ਮਤਲਬ ਤੋਂ ਆਪਾਂ ਨਾ ਇਲਜ਼ਾਮ ਲਾਇਆ ਕਰੀਏ ਯਾਰ। ਜੇ ਕਿਸੇ ਵੀਰ ਨੂੰ ਕੋਈ ਲੱਗਦਾ, ਤੁਸੀਂ ਮੇਰੇ ਪਿੰਡ ਆ ਜਾਓ, ਇੱਥੋਂ ਆ ਕੇ ਪਤਾ ਕਰ ਸਕਦੇ ਹੋ ਵੀ ਕਿੰਨਾ ਕੁ ਮੈਂ ਇਹ ਚੀਜ਼ ਦੇ ਵਿੱਚੋਂ ਪੈਸਾ ਕਮਾਇਆ ਜਾਂ ਮੈਂ ਲਾਇਆ। ਜੋ ਮੈਂ ਲਾਇਆ ਉਹ ਮੇਰਾ ਆਪਦਾ ਸ਼ੌਂਕ ਸੀ, ਮੇਰਾ ਫਰਜ਼ ਸੀ, ਮੈਂ ਕਿਸੇ 'ਤੇ ਅਹਿਸਾਨ ਨਹੀਂ ਕਰਿਆ। ਅਤੇ ਪਰ ਜੇ ਮੈਂ ਪੈਸਾ ਕਮਾਇਆ ਹੁੰਦਾ ਤਾਂ ਅੱਜ ਮੇਰੇ ਘਰ ਦੇ ਹਾਲਾਤ ਆਹ ਨਹੀਂ ਸੀ ਹੋਣੇ। ਕੋਈ ਟਾਈਮ ਇਹ ਵੀ ਸੀ ਜਦੋਂ ਮੇਰੇ ਕੋਲੇ ਬਿਸਤਰਾ ਵੀ ਨਹੀਂ ਸੀ ਹੁੰਦਾ ਵਿਛਾਉਣ ਨੂੰ ਅਤੇ ਮੈਂ ਇਕੱਲੀ ਭੂਰੀ ਲੈ ਕੇ ਸੌਂਦਾ ਰਿਹਾ ਅਤੇ ਘਰ ਦੇ ਵਿੱਚ ਕੌਲੀ ਗਲਾਸ ਵੀ ਨਹੀਂ ਸੀ ਰਹੇ, ਹੈ ਨਾ। ਚਲੋ ਉਹ ਮੈਂ ਨਹੀਂ ਕਿਸੇ 'ਤੇ ਉਹ ਕਰਦਾ, ਮਾੜੀਆਂ ਆਦਤਾਂ ਆਪਦੀਆਂ ਵੀ ਜਦੋਂ ਕੋਈ ਸਾਂਭਣਾ ਨਹੀਂ, ਪਰ ਫਿਰ ਵੀ ਮੈਂ ਕਹਿੰਦਾ ਵੀ ਕੋਈ ਬਹੁਤ ਵੀਰ ਹੁਣ ਮੈਨੂੰ ਫੋਨ ਕਰਦੇ ਆ ਵੀ ਸਾਨੂੰ ਆਹ ਲੋੜ ਆ, ਉਹਨਾਂ ਦੇ ਮਨਾਂ ਦੇ ਵਿੱਚ ਇਹ ਭੁਲੇਖਾ ਵੀ ਭਗਵਾਨ ਸਿੰਘ ਨੂੰ ਬਾਹਰੋਂ ਪੈਸਾ ਆਉਂਦਾ ਅਤੇ ਸਾਡੇ ਤੱਕ ਪਹੁੰਚਦਾ ਨਹੀਂ ਕਰ ਰਿਹਾ। ਵੀ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਆਪਦੀ ਕਮਾਈ ਦੇ ਵਿੱਚੋਂ ਕਰਦਾ ਸੀ ਜਿੰਨਾ ਕੁ ਜੋਗਾ ਸੀਗਾ। ਅਤੇ ਇਸ ਟਾਈਮ ਸਾਡਾ ਖੁਦ ਪਰਿਵਾਰ, ਮੇਰੇ ਵੱਡੇ ਭਾਈ ਸਾਹਿਬ ਦੇ ਬੱਚੇ ਆ ਜੋ ਪਹਿਲਾਂ ਦਿੱਲੀ ਰਹਿੰਦੇ ਸੀ, ਫਿਰ ਗੁਰੂ ਘਰ, ਅਤੇ ਅੱਜ ਉਹ ਘਰੇ ਨੇ। ਇਸ ਕਰਕੇ ਮੇਰੇ ਆਪ ਦੇ ਹਾਲਾਤ ਬਹੁਤ ਮੰਦੇ ਨੇ ਅਤੇ ਤੁਸੀਂ ਮੈਨੂੰ ਫੋਨ ਲਾ ਲਾ ਕੇ ਪਰੇਸ਼ਾਨ ਨਾ ਕਰੋ। ਇਹ ਨਾ ਸੋਚੋ ਵੀ ਕੋਈ ਮੈਨੂੰ ਬਾਹਰੋਂ ਕਿਸੇ ਦਾ ਪੈਸਾ ਆਉਂਦਾ, ਹੈ ਨਾ। ਕੋਈ ਮੈਂ ਕਿਸੇ ਤੋਂ ਫੰਡ ਨਹੀਂ ਮੰਗਾਉਂਦਾ, ਮੈਂ ਆਪਦੀ ਮਿਹਨਤ ਦੇ ਵਿੱਚੋਂ ਜੋ ਵੀ ਜਿੰਨੇ ਕੁ ਜੋਗਾ ਸੀਗਾ ਮੈਂ ਹੁਣ ਤੱਕ ਕਰਦਾ ਰਿਹਾ। ਹੁਣ ਮੇਰੇ ਆਪ ਦੇ ਵੱਸੋਂ ਗੱਲ ਬਾਹਰ ਆ, ਘਰ ਦੇ ਵਿੱਚ ਮੇਰੇ ਮੀਟਰ ਨਹੀਂ ਹੈਗਾ, ਕਿਸੇ ਦੋਸਤ ਮਿੱਤਰ ਤੋਂ, ਗੁਆਂਢੀ ਤੋਂ ਮੈਂ ਲਾਈਟ ਲੈ ਕੇ ਕੰਮ ਚਲਾ ਰਿਹਾ। ਅਤੇ ਜੇ ਕਿਸੇ ਨੂੰ ਕੋਈ ਮਤਲਬ ਲੱਗੇ ਤਾਂ ਉਹ ਆ ਕੇ ਦੇਖ ਵੀ ਸਕਦਾ, ਹੈ ਨਾ। ਮੈਂ ਨੰਬਰ ਆਪਣਾ ਬੋਲ ਦਿੰਦਾ, ਉਨਾਨਵੇਂ ਛੇ ਉਨਾਨਵੇਂ ਇਕੱਤੀ ਜ਼ੀਰੋ ਤੇਰ੍ਹਾਂ, ਨੱਬੇ ਚਾਰ ਚੌਦਾਂ ਇਕਾਹਠ ਜ਼ੀਰੋ ਤੇਰ੍ਹਾਂ। ਮੈਂ ਵੀਡੀਓ ਦੇ ਵਿੱਚ ਵੀ ਦੇ ਦੂੰਗਾ ਅਤੇ ਤੁਸੀਂ ਆ ਕੇ ਇੱਥੇ ਪਤਾ ਕਰ ਸਕਦੇ ਹੋ ਵੀ ਕਿੰਨਾ ਕੁ ਮੈਂ ਕਿਸੇ ਦੇ ਬੱਚਿਆਂ ਦੇ ਨਾਂ 'ਤੇ ਜਾਂ ਮੈਂ ਕਿਸੇ ਤੋਂ ਬਾਹਰੋਂ ਪੈਸਾ ਮੰਗਵਾ ਕੇ ਖਾਧਾ, ਵੀ ਜਾਂ ਮੈਂ ਕਦੇ ਕਿਸੇ ਨੂੰ ਕਿਹਾ ਹੋਵੇ ਵੀ ਮੈਂ ਉਹਨੂੰ ਮੈਂ ਰਾਸ਼ਨ ਦੇਣਾ ਭਾਈ, ਉਹਦੇ ਵਾਸਤੇ ਤੁਸੀਂ ਪੈਸੇ ਭੇਜੋ, ਕੋਈ ਦੋ ਲੱਖ ਦੋ ਲੱਖ ਰੁਪਈਆ ਆਇਆ ਹੋਵੇ, ਪੰਜਾਹ ਹਜ਼ਾਰ ਆਇਆ ਹੋਵੇ ਅਤੇ ਮੈਂ ਖਾ ਗਿਆ ਹੋਵਾਂ। ਮੈਂ ਜਿਹਨੂੰ ਵੀ ਕੁਛ ਦਿੱਤਾ, ਮੈਂ ਆਪਦੀ ਕਮਾਈ ਦੇ ਵਿੱਚੋਂ ਦਿੱਤਾ। ਅਤੇ ਵੀਰ ਬਣ ਕੇ ਇਸ ਤਰ੍ਹਾਂ ਨਾ ਕਰਿਆ ਕਰੋ, ਜੇ ਕੋਈ ਬੰਦਾ ਚੰਗਾ ਕੰਮ ਕਰਨਾ ਚਾਹੁੰਦਾ ਤਾਂ ਆਪਾਂ ਉਹਨੂੰ ਮਜਬੂਰ ਕਰਕੇ ਹਟਾਈਏ ਨਾ। ਅਤੇ ਜਿਹੜਾ ਬੰਦਾ ਮਤਲਬ ਪੈਸੇ ਖਾਣ ਵਾਲਾ ਹੁੰਦਾ ਜਾਂ ਜਿਹਦੇ ਕੋਲੇ ਬਾਹਰੋਂ ਪੈਸੇ ਹੁੰਦੇ ਆ, ਅਤੇ ਉਹਦੇ ਘਰ ਦੇ ਬਾਥਰੂਮ ਫਲੱਸਾਂ ਇਸ ਤਰ੍ਹਾਂ ਨਹੀਂ ਹੁੰਦੀਆਂ, ਠੀਕ ਹੈ ਨਾ। ਇਹ ਜ਼ਰੂਰ ਧਿਆਨ ਰੱਖਿਓ। ਆਹ ਦੇਖੋ, ਆਹ ਟੀਨ ਵਾਲਾ ਗੇਟ ਲਾਇਆ ਹੋਇਆ ਮੇਨ, ਦੂਸਰਾ ਨਾਲ ਛੋਟਾ ਜਿਹਾ ਲੱਕੜ ਦਾ ਲਾਇਆ ਹੋਇਆ ਅਤੇ ਬੜੇ ਹਾਲਾਤ ਮੰਦੇ ਨੇ। ਚਲੋ ਫਿਰ ਵੀ ਆਪਾਂ ਵਾਹਿਗੁਰੂ ਦੇ ਭਾਣੇ 'ਚ ਆ, ਜੋ ਉਹਨੂੰ ਚੰਗਾ ਲੱਗਦਾ ਠੀਕ ਆ, ਪਰ ਇਸ ਤਰ੍ਹਾਂ ਦੇ ਇਲਜ਼ਾਮ ਨਾ ਲਾਇਆ ਕਰੋ। ਅਤੇ ਚੜ੍ਹਦੀ ਕਲਾ, ਹੈ ਨਾ, ਵੀ ਜੋ ਮੈਂ ਮਿਹਨਤ ਕਰਦਾ ਸੀ ਉਹਦੇ ਵਿੱਚੋਂ ਮੈਂ ਕਰਦਾ ਰਿਹਾ, ਜਿੰਨੇ ਕੁ ਜੋਗਾ ਸੀਗਾ ਮੈਂ ਭੇਜ ਦਿੰਦਾ ਸੀ। ਅਤੇ ਹੁਣ ਇਸ ਟਾਈਮ ਮੇਰੇ ਆਪ ਦੇ ਘਰ ਦੇ ਹਾਲਾਤ ਬਹੁਤ ਮਾੜੇ ਨੇ ਅਤੇ ਮੈਂ ਮਾਫੀ ਚਾਹੁੰਦਾ।
ਅਤੇ ਬਾਕੀ ਮੈਂ ਵੀਡੀਓ 'ਚ ਵੀ ਨੰਬਰ ਦੇ ਦੂੰ ਅਤੇ ਮੈਂ ਨੰਬਰ ਬੋਲ ਵੀ ਦਿੱਤਾ, ਜੇ ਕਿਸੇ ਵੀਰ ਨੂੰ ਕੋਈ ਸ਼ੱਕ ਸ਼ੁਬਾ ਆ ਕੇ ਤੁਸੀਂ ਪਤਾ ਵੀ ਕਰ ਸਕਦੇ ਹੋ। ਭਗਵਾਨ ਸਿੰਘ ਮੇਰਾ ਨਾਮ, ਵਿਧਾਤਾ ਪਿੰਡ ਆ, ਬਰਨਾਲਾ ਜ਼ਿਲ੍ਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।